ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਬਣਾਈਏ ਸਬਜ਼ੀ। ਅੱਜ ਬਣਾਉਣੇ ਆਪਾਂ ਆਲੂ। ਇੱਧਰ ਕਰ ਲਿਆ ਆਪਾਂ ਸਮਾਨ ਤਿਆਰ, ਉਧਰ ਆਲੂ ਉਬਲੇ, ਛਿੱਲਦੀ ਆਂ, ਪਾਣੀ 'ਚ ਪਾਏ ਠੰਡੇ। ਤੇ ਆਪਾਂ ਵੀਡੀਓ ਕਰੀਏ ਸ਼ੁਰੂ। ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਇੱਧਰ ਲੈਣ ਦੀ ਮੋਟੀ ਵੜੀ, ਨਿਊਟਰੀਆਂ ਨਹੀਂ ਮੈਂ ਪਾਉਣੀਆਂ, ਨਿਊਟਰੀਆਂ ਨਾਲ ਤਰੀ ਸੰਘਣੀ ਜਿਹੀ ਹੋ ਜਾਂਦੀ ਹੈ। ਇਹੋ ਵੜੀ ਭੁੰਨ ਦੇਣੀ ਨਾਲ ਹੀ। ਜੀਰਾ ਤੇ ਹੈ ਨਹੀਂ, ਜੀਰਾ ਵੀ ਖਤਮ ਹੋ ਗਿਆ, ਲਿਆਉਣ ਵਾਲਾ ਹੁਣ ਰਾਸ਼ਨ ਪਾਣੀ ਲਿਆਵਾਂਗੇ, ਅਗਲੇ ਮਹੀਨੇ ਫੇਰ ਆਊਗਾ। ਹੁਣ ਹੌਲੀ ਹੌਲੀ ਚੀਜ਼ਾਂ ਮੁੱਕਦੀਆਂ ਜਾਂਦੀਆਂ। ਤੇ ਚਲੋ ਜੀ, ਪਾ ਲਈਏ ਤੜਕਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਇਹਦੇ ਵਿੱਚ ਪਾ ਕੇ ਆਪਾਂ ਲਸਣ, ਹਰੀਆਂ ਮਿਰਚਾਂ, ਨਾਲ ਇੱਕ ਨਿੱਕਾ ਜਿਹਾ ਪਿਆਜ਼ ਪਾ ਕੇ ਤੇ ਇਹਨੂੰ ਗ੍ਰਾਈਂਡ ਕਰ ਲਿਆ। ਮੈਂ ਲਸਣ ਫਿਰ ਨਾ ਉਹਦੇ ਵਿੱਚ ਨਿੱਕੇ ਜਿਹੇ ਚੱਟੂ ਕੁੰਡੇ 'ਚ ਕੁੱਟਿਆ ਨਹੀਂ ਜਾਂਦਾ ਪੂਰਾ। ਪਹਿਲਾਂ ਆਪਾਂ ਇਹਨੂੰ ਭੁੰਨ ਲਈਏ। ਤੇ ਤਿੰਨ ਪਿਆਜ਼ ਕਰ ਲਏ ਮੈਂ ਬਰੀਕ ਕੱਟ। ਵੜੀ ਵੀ ਨਾਲ ਹੀ ਆਪਾਂ ਭੁੰਨ ਲਈ। ਆਹ ਮੇਥੀ। ਇਹਨੂੰ ਆਪਾਂ ਭੇਂ ਲੈਂਦੇ ਆਂ, ਭੇਂ ਕੇ ਤੇ ਧੋ ਕੇ ਫਿਰ ਪਾਉਂਦੇ ਇਹਨੂੰ। ਹੁਣ ਪਿਆਜ਼ ਵੀ ਪਾ ਲਈਏ ਆਪਾਂ। ਅੱਜ ਆਪਾਂ ਟਮਾਟਰ ਨਹੀਂ ਪਾਉਣਾ, ਕਿਉਂਕਿ ਫਿਰ ਸਬਜ਼ੀ ਨਾ ਖੱਟੀ ਖੱਟੀ ਜਿਹੀ ਹੋ ਜਾਂਦੀ ਹੈ।
ਮੇਥੀ ਵੀ ਦਿੱਤੀ ਆਪਾਂ ਪਾ ਧੋ ਕੇ। ਹੁਣ ਆਪਾਂ ਪਾ ਦਈਏ ਲੂਣ ਮਿਰਚ। ਇਹ ਜਦੋਂ ਇਦਾਂ ਸਹਿ ਸੁਭਾਅ ਜੇ ਸਬਜ਼ੀ ਬਣਾਈ, ਉਦੋਂ ਸਗੋਂ ਸਵਾਦ ਬਣਦੀ। ਜਦੋਂ ਆਪਾਂ ਜ਼ਿਆਦੀਆਂ ਰੀਝਾਂ ਪ੍ਰੀਤਾਂ ਲਾਈਏ ਨਾ, ਉਦੋਂ ਨਹੀਂ ਇਹ ਸਵਾਦ ਬਣਦੀ। ਲਓ ਜੀ, ਇਹਨੂੰ ਪਾਣੀ ਦੇ ਵਿੱਚ ਬਾਲਟੀ 'ਚ ਪਾ ਕੇ ਰੱਖੇ ਠੰਡੇ, ਪਤੀਲੇ 'ਚ ਪਾ ਲਏ ਸੀ ਤੇ ਪਤੀਲਾ ਫਿਰ ਵਿਹਲਾ ਕਰਨਾ ਸੀ, ਤੜਕਾ ਲਾਉਣਾ ਸੀ ਆਪਾਂ, ਇਸ ਕਰਕੇ। ਮੇਰੀ ਸਾਰੀਆਂ ਭੈਣਾਂ ਨੂੰ ਬੇਨਤੀ ਆ ਕਿ ਮੈਂ ਹੋ ਸਕਿਆ ਤੇ ਚੈਨਲ ਬੰਦ ਕਰ ਦੇਣਾ। ਹੋ ਸਕਦਾ ਇੱਕ ਦੋ ਦਿਨ ਵੀਡੀਓ ਆਉਣ, ਮੈਂ ਚੈਨਲ ਨਹੀਂ ਚਲਾਉਣਾ, ਬੰਦ ਕਰ ਦੇਣਾ, ਕਿਉਂਕਿ ਸਪੋਰਟ ਤੋਂ ਬਗੈਰ ਇਦਾਂ ਦੇ ਕੰਮ ਨਹੀਂ ਹੁੰਦੇ। ਸਾਲ ਹੋ ਗਿਆ, ਕਿਸੇ ਨੇ ਇੰਨੀ ਸਪੋਰਟ ਨਹੀਂ ਕੀਤੀ ਤੇ ਮੈਂ ਚੈਨਲ ਜਿਹੜਾ ਆਪਣਾ ਵੀ ਬੰਦ ਕਰ ਦੇਣਾ ਵਾ। ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਸ਼ੁਰੂ ਕੀਤਾ ਸੀ ਤੇ ਜਦੋਂ ਕੋਈ ਸਾਥ ਨਾ ਦੇਵੇ ਤੇ ਫਿਰ ਉਹ ਕੰਮ ਜਿਹੜਾ ਵਾ ਨਹੀਂ। ਉੱਦਾਂ ਮੈਂ ਉੱਦਾਂ ਇਕੱਲੀ ਵੀਡੀਓ ਬਣਾ ਕੇ ਪਾਉਣੀ ਸੀ। ਹੁਣ ਮੈਂ ਕਿਹਾ ਚੱਲ ਨਾਲੇ ਸਬਜ਼ੀ ਨੂੰ ਤੜਕਾ ਲਾ ਲੈਂਦੇ, ਲਾਉਣਾ ਤਾਂ ਹੈਗਾ ਹੀ, ਤੇ ਨਾਲੇ ਸਾਰੀਆਂ ਭੈਣਾਂ ਸੁਣ ਲੈਣਗੀਆਂ।
ਕਿਉਂਕਿ ਕੋਈ ਵੀ ਕੰਮ ਕਰੀਏ, ਆਪਾਂ ਆਸ ਨਾਲ ਕਰਦੇ ਹਾਂ ਕਿ ਆਪਾਂ ਨੂੰ ਇਹਦੇ ਵਿੱਚ ਤਰੱਕੀ ਮਿਲਣੀ ਹੈ। ਗਰਮੀ ਬੜੀ ਹੈ, ਮੀਂਹ ਪਿਆ, ਮੀਂਹ ਦੇ ਨਾਲ ਉਹੋ ਹੀ ਹਾਲ ਆ, ਕੋਈ ਫਾਇਦਾ ਤਾਂ ਹੈ ਨਹੀਂ। ਹਜੇ ਆਵੇ ਦੁੱਧ ਪਿਆ, ਉਹਨੂੰ ਉਬਾਲਾ ਦਵਾਉਣਾ, ਹਜੇ ਆਵੇ ਗੱਡਾ ਭਾਂਡਿਆਂ ਦਾ ਪਿਆ। ਜਦੋਂ ਰਸੋਈ 'ਚ ਵੜ ਜਾਈਦਾ, ਫਿਰ ਤੇ ਰਸੋਈ 'ਚੋਂ ਨਿਕਲਿਆ ਜਾਂਦਾ ਨਹੀਂ ਗਰਮੀ ਦੇ ਨਾਲ। ਮੇਰਾ ਤੇ ਇੱਕ ਸ਼ੂਗਰ, ਇੱਕ ਬੀਪੀ, ਉਹਦਾ ਕਰਕੇ ਮੇਰਾ ਸਾਹ ਇੰਨਾ ਬੰਦ ਹੁੰਦਾ ਗਰਮੀ ਦੇ ਨਾਲ, ਕੋਈ ਹਿਸਾਬ ਨਹੀਂ, ਕਿਉਂਕਿ ਇੰਨਾ ਕੰਮ ਹੁੰਦਾ ਨਹੀਂ। ਆਹ ਪਾਣੀ ਇੱਕ ਵਾਰੀ ਐਨ ਸੁੱਕ ਜੇ, ਆਪਾਂ ਆਲੂ ਚੀਰ ਲਈਏ। ਲਓ ਜੀ, ਉਹ ਦੋ ਆਲੂ ਜਿਹੜੇ ਰੱਖ ਲੈਨੇ ਆ। ਜੋ ਇਹ ਸਵੇਰੇ ਟਿਕਣਾ ਬਣਾ ਲੂੰਗੀ।
ਲਓ ਜੀ, ਮਸਾਲਾ ਆਪਣਾ ਗਿਆ ਭੁੱਜ। ਇੱਧਰ ਵੇਖੋ, ਤੇ ਇਹਦੇ ਵਿੱਚ ਪਾਈਏ ਆਪਾਂ ਪਾਣੀ। ਨਾਲ ਨਾਲ ਮੈਂ ਗੁੰਨ ਲਾਂ ਆਟਾ, ਤੇ ਉਧਰ ਮੈਂ ਦੁੱਧ ਵੀ ਧਰਤਾ ਵਾ ਉਬਾਲੇ ਵਾਲਾ। ਹੁਣ ਆਟਾ ਗੁੰਨ ਕੇ ਤੇ ਭਾਂਡੇ ਸਾਫ਼ ਕਰ ਲੈਂਦੀ ਆ। ਪਾਣੀ ਹੁਣ ਆਪਾਂ ਜਿੰਨਾ ਕੁ ਸਬਜ਼ੀ 'ਚ ਪਾਉਣਾ ਪਾ ਦੇਣਾ। ਚਲੋ, ਆਹ ਦੇ ਦਈਏ ਹੁਣ ਆਪਾਂ ਪਲੇਟ। ਇਹ ਹੁਣ ਤਰੀ ਦੂਜੀ ਐਨ ਪੂਰੀ ਰਿੱਝੂਗੀ ਤੇ ਫਿਰ ਆਪਾਂ ਆਲੂ ਪਾਉਣੇ ਆ। ਤੁਹਾਨੂੰ ਪਤਾ ਆਲੂ ਤਾਂ ਉਬਲੇ ਹੀ। ਉਹ ਘਿਓ ਖਤਮ ਹੋਇਆ, ਰੋਟੀਆਂ ਵਾਲਾ ਪੈਕਟ ਕੱਢਿਆ, ਮੈਂ ਡੱਬੇ 'ਚ ਪਾਉਣੇ। ਲਓ ਜੀ, ਇੱਧਰ ਆਟਾ ਵੀ ਗੁੰਨ ਗਏ, ਹੁਣ ਰਹਿ ਗਏ ਭਾਂਡੇ। ਪਤਾ ਲੋਕ ਚੰਗਾ ਕੰਮ ਜਿਹੜਾ ਉਹ ਨਹੀਂ ਪਸੰਦ ਕਰਦੇ, ਗੰਦ ਮੰਦ ਜਿਹੜਾ ਨਾ ਚੈਨਲਾਂ ਤੇ ਪੈਂਦਾ, ਉਹਨੂੰ ਪਸੰਦ ਕਰਦੇ ਆ। ਬਾਕੀ ਇਹੋ ਜਿਹੇ ਕੰਮ ਸਪੋਰਟ ਤੋਂ ਬਿਨਾਂ ਨਹੀਂ ਹੁੰਦੇ। ਮੈਂ ਫੇਰ ਤੁਹਾਨੂੰ ਇਹੋ ਬੇਨਤੀ ਕਰਦੀ, ਜਦੋਂ ਸਪੋਰਟ ਨਾ ਨਾ ਹੋਵੇ, ਉਹ ਕੰਮ ਨਹੀਂ ਚੱਲਦਾ। ਜਦੋਂ ਆਪਾਂ ਆਸ ਨਾਲ ਕੰਮ ਸ਼ੁਰੂ ਕਰੀਏ, ਫਿਰ ਮਨ ਜਿਹੜਾ ਨਾ ਟੁੱਟ ਜਾਂਦਾ। ਵੀ ਆਪਾਂ ਸਾਰੇ ਭੈਣ ਭਰਾਵਾਂ ਦੇ ਸਾਥ ਦੇ ਨਾਲ ਇਹ ਕੰਮ ਕੀਤਾ, ਸਾਥ ਨਹੀਂ।
ਆਟਾ ਮਾੜਾ ਜਿਹਾ ਮਲ ਕੇ ਦੇਈਏ ਰੱਖ, ਇਹ ਤੇ ਗਿੱਲਾ ਪੋਣਾ ਕਰਨਾ। ਚੱਲ ਮੈਂ ਭਾਂਡੇ ਮਾਂਜ ਲਾਂ। ਬਹੁਤ ਗਰਮੀ, ਬਹੁਤ ਜ਼ਿਆਦਾ ਕੋਠੇ ਤੇ। ਚਲੋ। ਮਾੜੀ ਜਿਹੀ ਸਲੈਬ ਸਾਫ਼ ਕਰ ਦਈਏ ਇੱਕ ਵਾਰੀ। ਫਿਰ ਤੇ ਪ੍ਰਸ਼ਾਦੇ ਲਾਉਣੇ, ਫੇਰ ਖਲਾਰਾ ਪੈਣਾ ਹੀ ਆ, ਪਰ ਇੱਕ ਵਾਰੀ ਤੇ ਕਰੀਏ ਨਾ ਪਾਣੀ ਪੂਣੀ ਜਿਹਾ। ਸਲੈਬ ਚੰਗੀ ਨਹੀਂ ਪਾਈ, ਖਰਾਬ ਵਾ। ਪਾਣੀ ਤੇ ਐਂ ਖਲੋਤਾ ਰਹਿੰਦਾ ਜਿੱਦਾਂ ਮੀਂਹ ਪੈ ਤੋਂ। ਰਾਹ ਤੇ ਨਹੀਂ ਖਲੋਤਾ ਹੁੰਦਾ ਏਦਾਂ, ਕਿਸੇ ਕੰਮ ਦੀ ਸਲੈਬ ਨਹੀਂ। ਟਾਈਮ ਪਾਸ। ਚਲੋ ਜੀ, ਵੇਖੋ ਭਾਂਡੇ।
ਲਓ ਜੀ, ਭਾਂਡੇ ਵੀ ਸਾਫ਼ ਹੋ ਗਏ ਹੌਲੀ ਹੌਲੀ। ਹੁਣ ਆਪਾਂ ਪਾ ਦਈਏ ਆਲੂ। ਦੁੱਧ ਆਪਣਾ ਉਬਾਲਾ ਗਿਆ। ਇਰਾਦਾ ਤੇ ਸੀ ਕਾਲੇ ਚਣੇ ਭੇਣ ਦਾ, ਉਹ ਤਾਂ ਨਹੀਂ, ਮੁੜ ਕੇ ਭੇਵੇਂ 1:30 ਰੋਟੀ ਨੂੰ ਵੱਜ ਗਿਆ ਸਵੇਰ ਦੀ ਨੂੰ, ਤੇ ਫਿਰ ਚਣੇ ਕੀ ਭੇਣੇ ਸੀ। ਲਓ ਜੀ, ਦੁੱਧ ਨੂੰ ਵੀ ਆ ਗਿਆ ਉਬਾਲਾ। ਤੇ ਬੱਲੇ ਬੱਲੇ, ਮੇਰਾ ਹਾਲ ਵੇਖ ਲਓ ਕਿ ਜਿੱਦਾਂ ਮੈਂ ਨਹਾਤੀ ਹੁੰਦੀ। ਬਹੁਤ ਕੰਮ ਕਰਨਾ ਰਸੋਈ ਦੇ ਵਿੱਚ ਔਖਾ। ਕਹਿ ਦਿੰਦੇ ਰੋਟੀ ਪਾਣੀ ਦੀ ਕਿਹੜੀ ਗੱਲ, ਹਰ ਇੱਕ ਆਮ ਜਨਾਨੀ ਕਰਦੀ, ਤੁਸੀਂ ਕਿਤੇ ਅਲੋਕਾਰ ਕਰਦੀਆਂ ਜੇ। ਵੱਡੀ ਗੱਲ ਆਖਰੀ ਇਹ ਸੁਣਨ ਨੂੰ ਮਿਲ ਜਾਂਦੀ ਜੇ ਮੈਨੂੰ ਤੇ। ਕੰਮ ਹੋ ਗਿਆ, ਚੱਲ ਗਿਆ ਬਣਦਾ। ਮੈਂ ਮਿੰਟ ਕੁ ਆਪਣਾ ਮੁੜਕਾ ਸੁਕਾਵਾਂ, ਫਿਰ ਮੈਂ ਕੱਪੜੇ ਲਾਹ ਕੇ ਲਾਹਵਾਂ। ਆਲੂ ਬਸ ਏਦਾਂ ਢੱਕ ਦਿੰਦੇ ਆਂ।
ਵਾਹਿਗੁਰੂ, ਸਤਿਨਾਮ ਸਤਿਨਾਮ। ਲਓ ਜੀ, ਇੱਧਰ ਵੇਖੋ, ਆ ਮੈਂ ਰੱਖ ਲਏ ਦੋ ਆਲੂ। ਸਵੇਰੇ ਮੈਂ ਜੋਧੇ ਨੂੰ ਟਿੱਕੀਆਂ ਬਣਾ ਦੂੰਗੀ। ਆ ਦੁੱਧ ਨੂੰ ਵੀ ਆ ਗਿਆ ਉਬਾਲਾ। ਤੇ ਇੱਧਰ ਸਬਜ਼ੀ ਆਲੂਆਂ ਦੀ ਆਪੇ ਰਿੱਝਦੀ ਰਵੇ। ਮੈਂ ਹੁਣ ਪੱਖੇ ਥੱਲੇ ਬਹਿ ਕੇ ਇੱਕ ਵਾਰੀ ਨਾਲ ਮੁੜਕਾ ਸੁਕਾ ਲਾਂ ਤੇ ਨਾਲੇ ਮੈਂ ਹੁਣ ਨਹਾਉਣਾ, ਨਹਾ ਕੇ ਕੱਪੜੇ ਲਾਵਾਂ। ਇੱਧਰ ਆਟਾ ਗੁੰਨ੍ਹ ਕੇ ਰੱਖਤਾ, ਮਾੜਾ ਜਿਹਾ ਰੈਸਟ ਤੇ ਰੱਖਿਆ, ਕੋਈ ਨਹੀਂ, ਜਦੋਂ ਫੁਲਕੇ ਲਾਉਣੇ ਹੋਣਗੇ ਨਾਲ ਆਪਾਂ ਮੁੱਕੀ ਦੇ ਲਾਂਗੇ। ਤੇ ਚਲੋ ਜੀ, ਵੀਡੀਓ ਦਾ ਕਰੀਏ ਆਪਾਂ ਐਂਡ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।